ਸ਼ੰਕਰ ਭਗਵਾਨ ਕੀ ਜੈ। ਅਸੀਂ ਆਪਣੇ ਕੋਟ ਪਿੰਡ ਤੋਂ ਬੋਲ ਰਹੇ ਹਾਂ ਜੀ, ਤੇ ਆਪਾਂ ਇੱਥੋਂ 18 ਤਰੀਕ ਨੂੰ ਹਰਿਦੁਆਰ ਨੂੰ ਜਲ ਲੈਣ ਲਈ ਗਏ ਸੀ। ਉੱਥੇ 19 ਤਰੀਕ ਨੂੰ ਪਹੁੰਚੇ ਆ। 19 ਤਰੀਕ ਨੂੰ ਉੱਥੇ ਮੱਥਾ ਟੇਕ ਕੇ 20 ਤਰੀਕ ਨੂੰ ਆਪਾਂ ਜਲ ਚੱਕਿਆ ਤੇ 31 ਜਣੇ ਟੋਟਲ ਪਿੰਡ ਚੋਂ ਜਲ ਲੈਣ ਗਏ ਤੇ 1 ਤਰੀਕ ਨੂੰ ਪਿੰਡ ਵਾਪਸ ਪਹੁੰਚੇ ਆ। ਤੇ ਅੱਜ ਪਿੰਡ ਦੀ ਪਰਿਕਰਮਾ ਕਰ ਰਹੀ ਜਾ ਰਹੀ ਹੈ। ਕੱਲ੍ਹ ਨੂੰ 2 ਤਰੀਕ ਨੂੰ ਪੂਰੀ ਸ਼ਰਧਾ ਨਾਲ ਪੂਜਾ ਪਾਠ ਨਾਲ ਜਲ ਚੜਾਇਆ ਜਾਊਗਾ।